ਸਰ, ਮੈਨੂੰ ਬਚਪਨ ਤੋਂ ਪੋਲੀਓ ਦੀ ਪ੍ਰੋਬਲਮ ਹੋਈ ਹੈ। ਸਰੀਰ ਵਾਸਤੇ ਇਲਾਜ ਦਾ ਕੋਈ ਸਾਧਨ ਨਹੀਂ ਸੀ ਹੈਗਾ, ਕੋਈ ਵੀ ਕਿਸੇ ਤਰ੍ਹਾਂ ਦਾ ਮੇਰੀ ਦਵਾਈ ਵਾਸਤੇ ਪ੍ਰਬੰਧ ਨਹੀਂ ਸੀ ਹੈਗਾ।
ਮਤਲਬ ਸਟੀਚਿੰਗ ਦਾ ਕੰਮ ਕਰਕੇ ਤੇ ਉਹਦੇ ਨਾਲ ਹੀ ਗੁਜ਼ਾਰਾ ਕਰੀਦਾ ਆ। ਮੇਨ ਮਤਲਬ ਕੋਈ ਨਹੀਂ ਗਾ ਹੈਗਾ ਸਹਾਰਾ ਸਾਡਾ। khalsaaid ਵੱਲੋਂ ਮੇਰੀ ਹੈਲਪ ਹੋਈ ਹੈ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੇਰੇ ਬਾਰੇ ਸੋਚਿਆ ਆ ਕਿ ਮੈਨੂੰ ਇੰਨੀ ਵੱਡੀ ਸਹੂਲਤ ਦਿੱਤੀ ਜਿਹਦੇ ਬਾਰੇ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ।
ਮੈਨੂੰ ਵੀ ਆਂਢ ਗੁਆਂਢ ਦੀ ਮਦਦ ਲੈਣੀ ਪੈਂਦੀ ਸੀਗੀ ਸ਼ਹਿਰ ਬਾਜ਼ਾਰ ਜਾਣ ਵਾਸਤੇ, ਸਟੀਚਿੰਗ ਦਾ ਸਮਾਨ ਲਿਆਉਣ ਵਾਸਤੇ। ਹਰ ਵਕਤ ਕਿਸੇ ਨਾ ਕਿਸੇ ਦੀ ਸਹੂਲਤ ਦੀ ਜ਼ਰੂਰਤ ਰਹਿੰਦੀ ਸੀ ਇੱਕ ਇਨਸਾਨ ਦੀ ਕਿ ਮੇਰੇ ਨਾਲ ਹੋਣਾ ਚਾਹੀਦਾ ਆ। ਇਹਨੇ ਮੈਨੂੰ ਇੱਕ ਇਨਸਾਨ ਦਾ ਹੀ ਸਾਥ ਦੇਣਾ ਆ। ਬਹੁਤ ਬਹੁਤ ਮਿਹਰਬਾਨੀ ਮੇਰੇ ਵੱਲੋਂ, ਧੰਨਵਾਦ।